ਉਧਰ ਮੋਗਾ ਪੁਲਿਸ ਵੱਲੋਂ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕਰਦਿਆਂ ਦੋ ਵੱਖ-ਵੱਖ ਹੋਟਲਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ। ਨੌਂ ਲੜਕੇ ਤੇ ਅਠਾਰਾਂ ਕੁੜੀਆਂ ਨੂੰ ਮੌਕੇ ਤੋਂ ਕਾਬੂ ਕੀਤਾ ਹੈ। ਹੋਟਲਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਪੁਲਿਸ ਨੇ ਕਿਹਾ ਕਿ ਸਾਨੂੰ ਇਨਪੁਟ ਸੀ, ਉਸ ਦੇ ਆਧਾਰ ਤੇ ਅਸੀਂ ਇਹ ਵੱਡੀ ਕਾਰਵਾਈ ਕੀਤੀ ਹੈ। ਨੌਂ ਲੜਕੇ ਤੇ ਅਠਾਰਾਂ ਕੁੜੀਆਂ ਮੌਕੇ ਤੋਂ ਫੜੀਆਂ ਗਈਆਂ ਨੇ। ਸੋ ਮੋਗਾ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕੀਤਾ ਹੈ।
ਜੋ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਜਿਹੜਾ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਅਸੀਂ ਇੱਕ ਕੱਲ੍ਹ ਸਾਂਝਾ ਆਪਰੇਸ਼ਨ ਚਲਾਇਆ ਸੀ, ਜਿਹਦੇ ਤਹਿਤ ਇਨ- ਇੰਸਪੈਕਟਰ ਵਰੁਣ ਕੁਮਾਰ ਜਿਹੜੇ ਐਸਐਚਓ ਸਿਟੀ ਮੋਗਾ ਨੇ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਰੈੱਡ ਸਟੋਨ ਹੋਟਲ, ਇਹਦੇ ਵਿੱਚ ਅ, ਜਿਹੜੇ ਇਹਦੇ ਇਹਨੂੰ ਚਲਾਉਣ ਵਾਲੇ ਆ ਉਹ ਅ, ਪਰਮਵੀਰ ਸਿੰਘ, ਜਿਹੜਾ ਬਾਹਰੋਂ ਅ, ਲੜਕੀਆਂ ਲਿਆ ਕੇ ਉਹਨਾਂ ਤੋਂ ਦੇਹ ਵਪਾਰ ਦਾ ਧੰਦਾ ਕਰਾਉਂਦੇ ਆ, ਜਿਹਦੇ ਵਿੱਚ ਇਹਨਾਂ ਨੇ ਰੇਡ ਕੀਤਾ। ਰੇਡ ਕਰਨ ਤੇ ਜਿਹੜਾ ਸਾਨੂੰ ਅ, ਇੱਕ ਅ, ਆਦਮੀ ਤੇ ਜਿਹੜੀਆਂ ਅ- ਅੱਠ ਜਿਹੜੀਆਂ ਲੜਕੀਆਂ ਉੱਥੋਂ ਬਰਾਮਦ ਹੋਈਆਂ। ਇੰਸਪੈਕਟਰ ਹਰਵਿੰਦਰ ਸਿੰਘ ਐਸਐਚਓ ਮਹਿਣਾ ਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀ, ਅ, ਜਿਹੜਾ ਸਿਟੀ ਆਰਟ ਹੋਟਲ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੇਹ ਵਪਾਰ ਦਾ ਧੰਦਾ ਚਲਾਉਂਦੇ ਆ, ਇਹਦੇ ਵਿੱਚ ਇਹਨਾਂ ਨੇ ਵੀ ਰੇਡ ਕੀਤਾ ਤੇ ਇਹਦੇ ਅੱਠ ਲੜਕੇ ਤੇ ਜਿਹੜੀਆਂ ਦਸ ਲੜਕੀਆਂ ਜਿਹੜੀਆਂ ਇਹ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਲੜਕੀਆਂ ਜਿਹੜੀਆਂ ਇਹਨਾਂ ਨੂੰ ਸਖੀ ਸੈਂਟਰ ਜਿਹੜਾ ਸੀ ਅ, ਜਿਹੜਾ ਭੇਜ ਦਿੱਤਾ ਸੀ ਤੇ ਜਿਹੜਾ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ।